ਮੰਤਰੀ ਸ਼੍ਰੀ ਲਾਲ ਚੰਦ ਕਟਾਰੂ ਚੱਕ ਜਿੰਦਾਬਾਦ। ਮੰਤਰੀ ਸ਼੍ਰੀ ਲਾਲ ਚੰਦ ਕਟਾਰੂ ਚੱਕ ਜਿੰਦਾਬਾਦ।
ਬੜੀ ਦੇਰ ਹੋ ਗਈ ਹੈ। ਵੱਧ ਤੋਂ ਵੱਧ ਪੰਜ ਜਾਂ ਸੱਤ ਮਿੰਟ ਵਿੱਚ ਮੰਤਰੀ ਸਾਹਿਬ ਇੱਥੇ ਪਹੁੰਚਣ ਵਾਲੇ ਹੈ। ਥੋੜੀ ਜਿਹੀ ਉਹਨਾਂ ਨੂੰ ਕੋਈ ਉਹਨਾਂ ਦੀ ਜ਼ਰੂਰੀ ਮੀਟਿੰਗ ਆ ਗਈ, ਤਾਂ ਥੋੜਾ ਅੱਧਾ ਘੰਟਾ ਉਹ ਲੇਟ ਹੋ ਗਏ ਹੈ। ਇਦਾਂ ਹੀ ਸਾਰਾ ਜਦੋਂ ਆਣਗੇ, ਪੂਰੇ ਡਿਸਪਲਿਨ ਦੇ ਵਿੱਚ ਉਹਨਾਂ ਦੀ ਗੱਲ ਸੁਣਨੀ ਹੈ। ਜਦੋਂ ਮੈਂ ਆਪਣੇ ਪਿੰਡ ਦੇ ਲੋਕਾਂ ਨੂੰ, ਮਾਨਯੋਗ ਲੋਕਾਂ ਦੇ ਦਿਲਾਂ ਦੀ ਧੜਕਣ, ਹਰਮਨ ਪਿਆਰੇ ਨੇਤਾ ਮੰਤਰੀ ਸ਼੍ਰੀ ਲਾਲਚੰਦ ਕਟਾਰੂਚੱਕ ਜੀ, ਵਿਕਾਸ ਭਾਜੀ, ਰੋਬਿਨ ਭਾਜੀ, ਆਪਣੇ ਨਰੇਸ਼ ਭਾਜੀ, ਕੁਲਵੰਤ ਪ੍ਰਧਾਨ ਜੀ, ਵੀਡੀਓ ਸਾਹਿਬ, ਬਾਕੀ ਸਾਰੀ ਮੇਰੀ ਪੰਚਾਇਤ, ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ, ਇਹਨਾਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਮੈਂ ਨਿੱਘਾ ਸਵਾਗਤ ਕਰਦਾ। ਮੰਤਰੀ ਸਾਹਿਬ, ਇਹ ਜੋ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ, ਵਾਕਈ ਕਾਬਲੇ ਤਾਰੀਫ ਹੈ ਜੀ। ਇਹਦੇ ਨਾਲ ਬਹੁਤ ਵਧੀਆ ਠੱਲ ਪੈ ਰਹੀ ਹੈ। ਸਾਡੇ
ਨਸ਼ਿਆਂ ਦੇ ਖਿਲਾਫ ਪਿੰਡ ਵਿੱਚ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਆਪਣੇ ਪਿੰਡ ਵਿੱਚ ਵੜਨ ਨਹੀਂ ਦੇਵਾਂਗਾ। ਮੈਂ ਜਿਹੜੇ ਵੀ ਲੋਕ ਨਸ਼ਾ ਕਰਦੇ ਹਨ, ਉਹਨਾਂ ਨੂੰ ਮੈਂ
ਸਰਕਾਰ ਇਸ ਭਾਗਾਂ ਭਰੇ ਪਿੰਡ ਦੇ ਵਾਸੀਓ, ਮੇਰੇ ਬਜ਼ੁਰਗੋ, ਮੇਰੀ ਮਾਤਾਓ, ਭੈਣੋ, ਨੌਜਵਾਨ ਦੋਸਤੋ ਤੇ ਬੱਚਿਓ, ਮੈਂ ਪਹਿਲੇ ਕੁਝ ਕਵਾਂ ਤੇ ਮੈਨੂੰ ਲੱਗਦਾ ਮੈਂ ਉਸ ਤੋਂ ਪਹਿਲਾਂ ਛੋਟੋ ਦਾ ਜਿਹੜਾ ਡਿਮਾਂਡ ਆ, ਮੈਂ ਉਹੀ ਮੁਕਾ ਦਿਆਂ ਪਹਿਲੋਂ। ਸੋ ਮੈਂ ਇਹਦੇ ਨਾਲ ਗੱਲ ਕੀਤੀ ਆ, ਜਿਹੜਾ ਨਾਲਾ ਇਹ ਦੱਸ ਰਹੇ ਆ, ਤੇ ਅੱਜ ਮੈਂ ਅ, ਪੰਦਰਾਂ ਲੱਖ ਰੁਪਈਆ ਪੰਚਾਇਤ ਨੂੰ ਉਸ ਨਾਲੇ ਨੂੰ ਬਣਾਉਣ ਵਾਸਤੇ ਐਲਾਨ ਕਰਦਾ। ਇਹ ਪੈ- ਜੇ ਹੋਰ ਵੀ ਲੋੜ ਪਈ, ਹੋਰ ਵੀ ਦਵਾਂਗਾ। ਇੱਕ ਵਾਰ ਚੰਗਾ ਬਣਾ ਲਿਓ। ਪੈਸੇ ਤੁਹਾਡੇ ਆ।
ਜੀ ਸਰ, ਅੱਜ ਤੁਸੀਂ ਸਰਹੱਦੀ ਏਰੀਏ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਹੋ ਨਸ਼ਿਆਂ ਵਿਰੁੱਧ ਬਾਰੇ, ਕੀ ਕਹਿਣਾ ਚਾਹੁੰਦੇ ਹੋ?
ਅ, ਬਿਲਕੁਲ, ਇੱਕ ਵਾਰ ਫਿਰ ਅ, ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਉਸ ਦੀ ਕੜੀ ਵਜੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਅ, ਆਦੇਸ਼ ਲੈ ਕੇ, ਸੁਨੇਹਾ ਲੈ ਕੇ ਮੈਂ ਅੱਜ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਅੱਜ ਅ, ਪਿੰਡ ਮਨਵਾਲ ਭਗਵਾਲ, ਅ, ਬਮਿਆਲ ਔਰ ਚੜੋਲੀ, ਗਾਜੀਵਾਰਮਾ, ਅਣਿਆਲ, ਇਹਨਾਂ ਪਿੰਡਾਂ ਦੇ ਅੰਦਰ ਅੱਜ ਨਸ਼ਾ ਮੁਕਤੀ ਯਾਤਰਾ ਜਿਹੜੀ ਆ ਪਹੁੰਚੀ ਆ ਔਰ ਲੋਕਾਂ ਨੂੰ ਅ, ਜਿਹੜਾ ਇਸ ਗੱਲ ਦੇ ਲਈ ਅਵੇਅਰ ਵੀ ਕੀਤਾ ਕਿ ਜਿਹੜਾ ਵੀ ਕੋਈ ਬੰਦਾ ਇਸ ਇਲਾਕੇ ਦੇ ਵਿੱਚ ਜਾਂ ਪਿੰਡ ਦੇ ਅੰਦਰ ਨਸ਼ਾ ਵੇਚਦਾ, ਉਹ ਸਾਡੇ ਧਿਆਨ ਚ ਲਿਆਓ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਸੋ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਅਸੀਂ ਪੰਜਾਬ ਨੂੰ ਜਿਉਂਦਾ ਜਾਗਦਾ ਪੰਜਾਬ, ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਔਰ ਇਸ ਰੰਗਲੇ ਪੰਜਾਬ ਦੇ ਵਿੱਚੋਂ ਇੱਕ ਰੰਗ ਅ, ਜਿਹੜਾ ਇਹ ਵੀ ਹੈ ਕਿ ਯੁੱਧ ਨਸ਼ਿਆਂ ਦੇ ਵਿਰੁੱਧ ਇਹਨੂੰ ਹੋਰ ਅ, ਜਿਹੜਾ ਲੈ ਕੇ ਲੋਕਾਂ ਤੱਕ ਜਾਇਆ ਜਾਵੇ। ਸੋ ਬੜਾ ਅੱਛਾ ਹੁੰਗਾਰਾ, ਖਾਸ ਕਰਕੇ ਸਾਡੀਆਂ ਮਾਵਾਂ ਭੈਣਾਂ ਤੇ ਨੌਜਵਾਨਾਂ ਦਾ ਜਿਹੜਾ ਉਤਸ਼ਾਹ ਆ, ਉਹ ਦੇਖਣ ਵਾਲਾ ਆ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਆਪਣੇ ਬੱਚਿਆਂ ਨੂੰ ਪੜ੍ਹਾਈ ਵਾਲੇ ਪਾਸੇ, ਖੇਡਾਂ ਵਾਲੇ ਪਾਸੇ ਜਿਹੜਾ ਆ, ਉਹ ਮਾਨ ਸਾਹਿਬ ਨੇ ਜਿਹੜਾ ਸੰਦੇਸ਼ ਉਹਨਾਂ ਦਾ ਲਾਣਾ, ਸੋ ਬਹੁਤ ਵੱਡੀ ਤਾਦਾਦ ਵਿੱਚ ਲੋਕਾਂ ਦਾ ਸਮਰਥਨ ਮਿਲ ਰਿਹਾ। ਅ, ਬਿਲਕੁਲ, ਕੱਲ੍ਹ ਮੈਂ ਉੱਜ ਦਰਿਆ ਦੇ ਉੱਤੇ ਸ਼ਾਮ ਨੂੰ ਆਇਆ ਸੀਗਾ ਕਿ ਜਿਹੜਾ ਉੱਜ ਦਾ ਪਾਣੀ ਹੈ, ਉਹ ਕਿਸ ਕੁ, ਅ, ਅਵਸਥਾ ਦੇ ਅੰਦਰ ਹੈ। ਸੋ ਉਹਨੂੰ ਮੈਂ ਚੈੱਕ ਕਰਨ ਦੇ ਲਈ ਆਇਆ ਔਰ ਅ, ਅਸੀਂ ਅ, ਕਿਸੇ ਵੀ ਸਥਿਤੀ ਦੇ ਅੰਦਰ ਕੋਈ ਐਸੀ ਘਟਨਾ, ਅ, ਜ਼ਿਆਦਾ ਪਾਣੀ ਆਉਂਦਾ ਜੇ ਹੜ੍ਹ ਵਰਗੀ ਸਥਿਤੀ ਹੁੰਦੀ ਹੈ, ਸਰਕਾਰ ਨੇ ਪੂਰੇ ਇੰਤਜ਼ਾਮ।